ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਬਾਦਲ, ਉਹਨਾਂ ਨੇ ਪੰਜਾਬ ਚੰਡੀਗੜ੍ਹ ਜਾਣੀ ਕਿ ਦਫ਼ਤਰ ਦੇ ਵਿੱਚ ਅਕਾਲੀ ਦਲ ਦੀ ਮੀਟਿੰਗ ਸੱਦੀ ਹੈ। ਹੁਣ ਮੈਂ ਜਿਹੜੀ ਇੱਥੇ ਗੱਲ ਕਰਨ ਲੱਗਾ, ਮੀਟਿੰਗ ਵਿੱਚ ਕੀ ਹੋਣਾ ਹੈ ਉਹਦੇ ਬਾਰੇ ਮੈਨੂੰ ਕੱਖ ਨਹੀਂ ਪਤਾ, ਨਾ ਹੀ ਸਾਨੂੰ ਲੋੜ ਹੈ ਵੀ ਉੱਥੇ ਕੀ ਮੀਟਿੰਗ ਦੇ ਵਿੱਚ ਹੋਣਾ ਹੈ। ਹਾਂ, ਜਿਹੜੀ ਮੈਂ ਗੱਲ ਕਰਨ ਲੱਗਾ ਉਹਦੇ ਤੇ ਮੈਨੂੰ ਪੂਰਾ ਯਕੀਨ ਹੈ ਵੀ ਮੀਟਿੰਗ ਵਿੱਚ ਇਹ ਆ ਦੱਸਣਗੇ। ਕੀ ਦੱਸਣਗੇ? ਪਹਿਲੀ ਗੱਲ ਤਾਂ ਇਹ ਸਾਫ਼ ਹੈ ਵੀ ਸੁਖਬੀਰ ਬਾਦਲ ਜਿਹੜਾ ਹੈ ਉਹ ਰਾਜਨੀਤੀ ਬਾਰੇ ਕੱਖ ਨਹੀਂ ਜਾਣਦਾ, ਇੱਕ ਪਰਸੈਂਟ ਨਹੀਂ ਜਾਣਦਾ, ਇੱਕ ਪਰਸੈਂਟ। ਉਹ ਬਿਜ਼ਨਸਮੈਨ ਬੰਦਾ ਹੈ। ਉਹਨੇ ਬੰਬੇ ਦੇ ਵਿੱਚ ਇੱਕ ਬਹੁਤ ਵੱਡੇ ਵਪਾਰੀ ਦੇ ਨਾਲ ਗੱਲਬਾਤ ਕਰਦਿਆਂ ਇਹ ਕਿਹਾ ਸੀ ਕਿ ਮੈਂ ਦੁਨੀਆ ਦਾ ਅਮੀਰ ਬੰਦਾ ਬਣਨਾ ਚਾਹੁੰਦਾ। ਉਹਨੇ ਇਹ ਗੱਲ ਕਹੀ ਸੀ। ਔਰ ਅਮੀਰ ਬਣਨ ਵਾਸਤੇ ਕੀ ਕਰਨਾ ਪੈਂਦਾ ਬੰਦੇ ਨੂੰ, ਤੁਸੀਂ ਉਹਦੇ ਬਾਰੇ ਸੋਚ ਵੀ ਨਹੀਂ ਸਕਦੇ, ਸੋਚ ਵੀ ਨਹੀਂ ਸਕਦੇ। ਚਲੋ ਮੈਂ ਉਸ ਪਾਸੇ ਨਹੀਂ ਜਾਣਾ। ਉਹਨੇ ਸਾਬਤ ਕਰਤਾ ਸੀ ਵੀ ਮੈਂ ਰਾਜਨੀਤਿਕ ਨਹੀਂ ਹੈਗਾ, ਮੈਂ ਇੱਕ ਵਪਾਰੀ ਹਾਂ, ਮੈਂ ਇੱਕ ਬਹੁਤ ਵੱਡਾ ਬਿਜ਼ਨਸਮੈਨ ਬਣਨਾ ਚਾਹੁੰਦਾ, ਦੁਨੀਆ ਦਾ ਅਮੀਰ ਬਣਨਾ ਚਾਹੁੰਦਾ। ਉਹਨੇ ਇਹ ਕਿਹਾ ਹੋਇਆ ਉੱਥੇ। ਹੁਣ ਜਿਹੜੀ ਮੀਟਿੰਗ ਬੁਲਾਈ ਹੈ ਚੰਡੀਗੜ੍ਹ ਦੇ ਵਿੱਚ ਦਫ਼ਤਰ ਦੇ ਵਿੱਚ, ਉਹ ਬੁਲਾਈ ਹੈ ਪੰਜਾਬ ਦੀ ਸੱਤਾ ਵਾਸਤੇ ਵੀ ਸਰਕਾਰ ਕਿੱਦਾਂ ਬਣਾਉਣੀ ਹੈ। ਹੁਣ ਜਿਹੜੇ ਬੰਦੇ ਨੂੰ ਰਾਜਨੀਤੀ ਬਾਰੇ ਪਤਾ ਨਹੀਂ ਤੇ ਉਹ ਕੀ ਕਹੂਗਾ ਮੀਟਿੰਗ ਵਿੱਚ ਆਉਣ ਵਾਲਿਆਂ ਨੂੰ? ਇਹ ਕਹੂਗਾ ਵੀ ਤੁਸੀਂ ਚਿੱਟਾ ਵੇਚ ਕੇ ਕਿੰਨੇ ਪੈਸੇ ਕਮਾਉਣੇ ਆ, ਤੁਸੀਂ ਫੀਮ ਕਿੱਦਾਂ ਵੇਚਣੀ ਹੈ, ਸ਼ਰਾਬ ਕਿੱਦਾਂ ਵੇਚਣੀ ਹੈ, ਗੈਂਗਸਟਰਵਾਦ ਕਿੱਦਾਂ ਪੈਦਾ ਕਰਨਾ, ਇਹ ਮੱਤਾਂ ਦੇਊਗਾ, ਕਿਉਂਕਿ ਬਿਜ਼ਨਸਮੈਨ ਦਾ ਕੰਮ ਹੀ ਇਹ ਹੁੰਦਾ। ਹੁਣ ਰਾਜਨੀਤੀ ਕਰਨ ਵਾਲੇ ਬੰਦੇ ਨੇ ਤਾਂ ਰਾਜਨੀਤੀ ਦੇ ਪਿੜ ਵਿੱਚ ਆ ਕੇ ਲੋਕਾਂ ਦੇ ਵਿੱਚ ਇੱਕ ਮਜ਼ਬੂਤੀ ਦੇ ਨਾਲ, ਇੱਕ ਜ਼ਿੰਮੇਵਾਰੀ ਦੇ ਨਾਲ ਖੜ ਕੇ ਲੋਕਾਂ ਨੂੰ ਇਹ ਅਹਿਸਾਸ ਕਰਾਉਣਾ ਹੁੰਦਾ ਵੀ ਤੁਹਾਡੇ ਆਹ ਮੁੱਦੇ ਨੇ, ਇਹਨਾਂ ਮੁੱਦਿਆਂ ਨੂੰ ਸਾਡੀ ਸਰਕਾਰ ਆਉਣ ਤੇ ਹੱਲ ਕੀਤਾ ਜਾਊ। ਇਹਨੂੰ ਕਹਿੰਦੇ ਆ ਵਿਜ਼ਨ ਪੰਜਾਬ ਦੇ ਲੋਕਾਂ ਲਈ। ਤੇ ਇਹ ਗੱਲਾਂ ਬਾਰੇ ਸੁਖਬੀਰ ਨੂੰ ਇੱਕ ਪਰਸੈਂਟ ਵੀ ਪਤਾ ਨਹੀਂ। ਇੱਦਾਂ ਦਾ ਕੋਈ ਸਲਾਹਕਾਰ ਹੈ ਨਹੀਂ ਉਹਦੇ ਕੋਲੇ ਵੀ ਦੱਸੇ ਵੀ ਕੀ ਵਿਜ਼ਨ ਲੈ ਕੇ ਜਾਣਾ ਹੈ ਪੰਜਾਬ ਦੇ ਲੋਕਾਂ ਵਿੱਚ, ਜਿਹੜੇ ਲੋਕ ਮਹਿਸੂਸ ਕਰਨ, ਲੋਕਾਂ ਨੂੰ ਅਹਿਸਾਸ ਹੋਵੇ, ਉਹ ਤਾਂ ਹੈ ਨਹੀਂ। ਇਹ ਜਿੰਨੇ ਵੀ ਸੱਦਣੇ ਨੇ ਉਹਨਾਂ ਨੂੰ ਕਹਿਣਾ ਵੀ ਤੂੰ ਇੰਨਾ ਚਿੱਟਾ ਵੇਚ ਸਕਦਾ, ਤੂੰ ਇੰਨੀ ਸ਼ਰਾਬ ਵੇਚ ਸਕਦਾ, ਇੰਨੀ ਭੁੱਕੀ ਵੇਚ ਸਕਦਾ, ਇੰਨੇ ਪੈਸੇ ਤੂੰ ਕਮਾ ਸਕਦਾ, ਬਸ ਆਹ ਚੀਜ਼ ਹੈ। ਤੇ ਦੂਜੀ ਗੱਲ, ਇਹ ਲੱਭਣਗੇ ਵੀ ਸਭ ਤੋਂ ਹਰਾਮਖੋਰ ਕੌਣ ਹੈ ਪੰਜਾਬ, ਜਿਹਨੇ ਦੋ ਨੰਬਰ ਦਾ ਪੈਸਾ ਕਮਾਇਆ, ਵੀ ਉਹ ਬੰਦਾ ਲੱਭੋ ਕੌਣ ਹੈ। ਵੀ ਉਹਨੂੰ ਕਹਾਂਗੇ ਕਰੋੜ ਰੁਪਇਆ ਟਿਕਟ ਦਾ ਸਾਨੂੰ ਦੇ, ਦੋ ਕਰੋੜ ਤੂੰ ਖਰਚ ਕਰੀ, ਤੂੰ ਐਮ ਐਲ ਏ ਬਣੀ। ਇੱਦਾਂ ਦੀ ਮੀਟਿੰਗ ਹੋਣੀ। ਇਹਨਾਂ ਕੋਲੇ ਕੋਈ ਪੰਜਾਬ ਦਾ, ਕੋਈ ਕੌਮ ਦਾ ਕੋਈ ਏਜੰਡਾ ਨਹੀਂ, ਇਹਨਾਂ ਕੋਲੇ ਕੋਈ ਵਿਜ਼ਨ ਨਹੀਂ ਹੈਗਾ ਇਹਨਾਂ ਕੋਲ। ਸੱਦਣਗੇ ਉੱਥੇ ਬੰਨ੍ਹ ਕੇ ਨੀਲੀਆਂ ਪੱਗਾਂ, ਥੱਲੇ ਚਿੱਟੀ ਫਿਫਟੀ ਲਾ ਲੈਣੀ ਹੈ, ਜਿਹਦਾ ਅੰਮ੍ਰਿਤ ਛਕਿਆ ਉਹਨੇ ਵੱਡੀ ਕਿਰਪਾਨ ਪਾ ਲੈਣੀ ਨੇ, ਫਿਰ ਹੱਥ ਵਿੱਚ ਫੜ ਲੈਣ ਤੇ ਕਾਲੀ ਜੈਕਟ ਪਾ ਲੈਣੀ ਹੈ, ਵਧੀਆ ਬੂਟ। ਦੋ ਨੰਬਰ ਦੇ ਪੈਸੇ ਵਾਲਿਆਂ ਕੋਲੇ ਫੋਰਚੂਨਰ ਗੱਡੀ ਹੁੰਦੀ ਹੈ, ਉਹਦੀਆਂ ਨਿਊਜ਼ਲਾਂ ਐਡੀਆਂ ਐਡੀਆਂ ਨੇ, ਬਸ ਇੱਕ ਪਾਸੇ ਨਲਕਾ ਗੇੜੀ ਚੱਲੋ ਤੇ ਉਹਨਾਂ ਉਹ ਤੇਲ ਖਾਂਦੀ ਹੈ, ਤੇ ਉਹ ਖਰਚੇ ਵੀ ਥੋੜ੍ਹੇ ਪੂਰੇ ਹੁੰਦੇ। ਫਿਰ ਉਹਨਾਂ ਬੰਦੇ ਨੂੰ ਸੱਦ ਕੇ ਕਹਿਣਗੇ ਵੀ ਤੂੰ ਸਾਡੀ ਸਰਕਾਰ ਆਉਣ ਤੇ ਆਹ ਕਰ ਲਈ, ਆਹ ਕਰ ਲਈ, ਆਹ ਕਰ ਲਈ, ਤੈਨੂੰ ਖੁੱਲ੍ਹੀ ਛੁੱਟੀ ਹੈ। ਇੱਦਾਂ ਦੀ ਮੀਟਿੰਗ ਹੋਣੀ ਹੈ। ਇਹ ਗੱਲਾਂ ਕਈ ਬੰਦੇ ਇੱਦਾਂ ਸੋਚਦੇ ਵੀ ਇਹ ਸੁਖਬੀਰ, ਨਾ ਨਾ ਸੁਖਬੀਰ ਨੂੰ ਨਹੀਂ ਕਹਿੰਦੇ ਅਸੀਂ, ਪੰਜਾਬ ਦੇ ਲੋਕਾਂ ਨੂੰ ਕਹਿੰਦੇ ਭਰਾਵੋ, ਜਿਹੜੇ ਬੰਦਿਆਂ ਨੂੰ ਰਾਜਨੀਤੀ ਬਾਰੇ ਬਿਲਕੁਲ ਪਤਾ ਨਹੀਂ, ਉਹਨਾਂ ਦੀਆਂ ਕਾਹਦੀਆਂ ਮੀਟਿੰਗਾਂ ਨੇ, ਉਹ ਕੀ ਪੰਜਾਬ ਲਈ ਕਰਨਗੇ? ਕੱਖ ਨਹੀਂ ਕਰਨਾ, ਕੱਖ ਨਹੀਂ ਕਰਨਾ। ਜਿਹੜਾ ਬੰਦਾ ਸ਼ਰੇਆਮ ਕਹਿੰਦਾ ਸਾਡੀ ਸਰਕਾਰ ਬਣਾ ਦਿਓ ਅਸੀਂ ਐਂ ਕਰ ਦਿਆਂਗੇ, ਸਾਡੀ ਸਰਕਾਰ ਬਣਾ ਦਿਓ ਅਸੀਂ ਐਂ ਕਰ ਦਿਆਂਗੇ, ਵੀ ਤੁਹਾਡੀ ਸਰਕਾਰ ਬਣੀ ਹੈ ਪਹਿਲਾਂ ਪੰਜ ਵਾਰੀ, ਇੱਕ ਵਾਰੀ ਥੋੜ੍ਹੀ ਬਣੀ ਹੈ, ਪੰਜ ਵਾਰੀ ਬਣੀ ਹੈ। ਇੱਕ ਵਾਰੀ ਤਾਂ ਇਹ ਉਪ ਮੁੱਖ ਮੰਤਰੀ ਰਿਹਾ ਸੁਖਬੀਰ ਬਾਦਲ, ਐਮ ਪੀ ਰਿਹਾ, ਉਹ ਤਾਂ ਸੈਂਟਰ ਵਿੱਚ ਦੇ ਵਿੱਚ ਇਹਨਾਂ ਦੀ ਸਾਂਝੀਵਾਲਤਾ ਭਾਈਵਾਲਤਾ ਸੀ। ਉਦੋਂ ਕੀ ਕਰ ਲਿਆ? ਆ ਲੋਕਾਂ ਨੂੰ ਬੇਵਕੂਫ ਬਣਾਇਆ, ਅਸੀਂ ਮੋਟਰਾਂ ਲਵਾਤੀਆਂ, ਅਸੀਂ ਸੜਕ, ਕੋਈ ਸੜਕ ਨਹੀਂ ਬਣੀ। ਸੜਕ ਸੈਂਟਰ ਸਰਕਾਰ ਨੇ ਬਣਾਈ ਹੈ, ਉਹ ਪ੍ਰਾਈਵੇਟ ਲਿਮਟਿਡ ਕੰਪਨੀਆਂ ਸੀ, ਉਹਨਾਂ ਨੇ ਬਣਾਇਆ, ਉਹ ਵੀ ਉਹਨਾਂ ਨੇ ਦਸ ਗੁਣਾ ਵਸੂਲ ਲਿਆ ਟੂਲ ਟੈਕਸ ਲਾ ਕੇ ਲੋਕਾਂ ਤੋਂ। ਕੱਲੀ ਕੱਲੀ ਗੱਡੀ ਵਾਲੇ ਤੋਂ ਕਿੰਨੇ ਕਿੰਨੇ ਪੈਸੇ ਪਰਚੀਆਂ ਤੋਂ ਲੈ ਕੇ ਉਹ ਦਸ ਗੁਣਾ ਵਸੂਲ ਕਰ ਚੁੱਕੇ ਉਹ। ਇਹਨਾਂ ਨੇ ਕੱਖ ਨਹੀਂ ਕੀਤਾ। ਐਵੇਂ ਲੋਕਾਂ ਨੂੰ ਕਹੇ ਕਿ ਬੰਬ ਮਾਰੋ ਸੜਕ ਨਹੀਂ ਟੁੱਟਦੀ, ਬਥੇਰੇ ਪੁਲ ਟੁੱਟੇ ਟੁੱਟੇ ਇਹਨਾਂ ਦੇ, ਬਥੇਰੇ ਬੰਦੇ ਮਰ ਗਏ। ਲੋਕਾਂ ਨੂੰ ਬੇਵਕੂਫ ਹੁਣ ਫੇਰ ਬਣਾਊਗਾ ਜਾ ਕੇ, ਪਰ ਹੁਣ ਨਹੀਂ ਲੋਕ ਬਣਦੇ, ਹੁਣ ਆਪਾਂ ਬਣਨ ਵੀ ਨਹੀਂ ਦੇਣਾ, ਹੁਣ ਨਹੀਂ ਬਣਨ ਦਿੰਦੇ। ਹੁਣ ਤਾਂ ਉਹਦੇ ਕੰਨ 'ਚ ਬੰਨਾ ਹੀ ਬਾਈ ਏਦਾਂ ਨਾ ਕਰੀ, ਐਂ ਕਰਨਗੇ। ਭਾਨੀ ਨਹੀਂ ਬਾਈ ਜਾਂਦੀ, ਭਾਨੀ ਖੈਰ ਭਾਨੀ ਤਾਂ ਨਹੀਂ ਆਪਾਂ ਮਾਰਦੇ। ਜੇ ਕੋਈ ਰਾਹ 'ਚ ਮਿਲ ਜੇ ਮੁੰਡਾ ਦੇਖਣ ਵਾਲੇ ਨੂੰ, ਅਗਲਾ ਖੜ ਜੇ, ਹੱਥ ਮਿਲਾ ਲੇ। ਇੱਕ ਵਾਰੀ ਬਠਿੰਡੇ ਦੀ ਮੈਨੂੰ ਕਿਸੇ ਨੇ ਗੱਲ ਸੁਣਾਈ, ਉਹ ਕੋਈ ਬੰਦਾ ਖੜ ਗਿਆ ਤੇ ਉਹ ਗੱਪ ਮਾਰਿਆ ਹੋਣਾ ਵੀ ਆਹ ਵੀ ਜ਼ਮੀਨ ਸਾਡੀ, ਆਹ ਵੀ ਜ਼ਮੀਨ ਸਾਡੀ ਹੈ। ਉਹ ਕਿਤੇ ਗੱਡੀ ਲੈ ਖੜ ਗਏ, ਅਸੀਂ ਉੱਥੇ ਖੜੇ।
ਤੇ ਵੈਸੇ ਗੱਲ ਤਾਂ ਮੈਨੂੰ ਸੁਣਾਈ ਸੀ, ਪਰ ਮੈਨੂੰ ਉਹਨੇ ਫਿਰ ਬੰਦੇ ਨੇ ਤਸੱਲੀ ਕਰਾਈ ਵੀ ਇੱਥੇ ਗੱਲ ਇਹ ਇੱਦਾਂ ਹੋਈ ਸੀ। ਤੇ ਜਦੋਂ ਖੜ੍ਹੇ ਉੱਥੇ, ਮੈਂ ਕਿਹਾ ਵੀ ਕਿੱਦਾਂ? ਕਹਿੰਦਾ ਅਸੀਂ ਇੱਥੇ ਖੜ੍ਹੇ ਸੀ, ਕਹਿੰਦਾ ਮੁੰਡਾ ਦੇਖਣ ਵਾਲੇ ਕਹਿੰਦਾ ਆ ਗਏ। ਉਹਨੇ ਕਹਿੰਦਾ ਕਹਿਤਾ ਸੀ ਆਹ ਮੋਟਰ ਸਾਡੀ ਹੈ, ਆਹ ਮੋਟਰ ਸਾਡੀ ਹੈ। ਕਹਿੰਦਾ ਉਹ ਕੁਦਰਤੀ ਦੇਖੀ ਜਾਣ। ਉਹ ਕਹਿੰਦਾ ਮੈਂ ਬਾਹਰ ਆ ਗਿਆ। ਕਹਿੰਦਾ ਮੈਂ ਪੁੱਛਿਆ ਵੀ ਕੀ ਕਰਦੇ ਹੋ? ਕਹਿੰਦਾ ਅਸੀਂ ਤਾਂ ਆਹ ਜ਼ਮੀਨ ਵਾਲੇ ਮੁੰਡੇ ਨੂੰ ਰਿਸ਼ਤਾ ਕਰਨਾ। ਉਹ ਬੰਦਾ ਕਹਿੰਦਾ ਕਿਹੜੇ ਮੁੰਡੇ ਨੂੰ? ਉਹਨੇ ਨਾਂ ਦੱਸਿਆ। ਕਹਿੰਦਾ ਜ਼ਮੀਨ ਤਾਂ ਸਾਡੀ ਹੈ। ਨਾ ਨਾ, ਕਹਿੰਦਾ ਸਾਨੂੰ ਕੱਲ੍ਹ ਦਿਖਾਈ ਹੈ ਵੀ ਆਹ ਮੋਟਰ ਸਾਡੀ ਹੈ, ਆਹ ਜ਼ਮੀਨ ਸਾਡੀ ਹੈ, ਆਹ ਕਮਾਦ ਸਾਡੀ ਹੈ। ਉਹ ਕਹਿੰਦਾ ਨਹੀਂ, ਇਹ ਤਾਂ ਜ਼ਮੀਨ ਸਾਡੀ ਹੈ, ਆਹ ਸਾਡਾ ਘਰ ਹੈ। ਉਹ ਭਾਨੀ ਵੱਜ ਗਈ। ਸਮਝ ਆਈ ਗੱਲ ਦੀ? ਪਰ ਭਾਨੀ ਤਾਂ ਨਹੀਂ ਆਪਾਂ ਮਾਰਦੇ, ਪਰ ਲੋਕਾਂ ਨੂੰ ਸੁਚੇਤ ਕਰ ਦਿਆਂਗੇ ਵੀ ਨਹੀਂ ਬਾਈ, ਇਹਨਾਂ ਨੇ ਹਰਾਮਖੋਰਾਂ ਨੇ ਜਿੰਨੀ ਇੰਡਸਟਰੀ ਸੀ ਨਾ, ਉਹ ਪੰਜਾਬ ਤੋਂ ਬਾਹਰ ਚਲੀ ਗਈ। ਇਹ ਤਾਂ ਹਰੇਕ ਕੰਮ ਵਿੱਚ ਸ਼ੇਅਰ ਪਾਉਣਾ ਚਾਹੁੰਦੇ ਸੀ। ਇਹਨਾਂ ਨੇ ਤਾਂ ਬੇੜਾ ਗਰਕ ਕੀਤਾ, ਮਜ਼ਦੂਰ ਦਾ ਕੰਮ ਖਤਮ ਕਰਤਾ। ਇਹ ਤਾਂ ਹੁਣ ਜਿਹੜੇ ਉੱਥੇ ਮੀਟਿੰਗ ਦੇ ਵਿੱਚ ਬੁਲਾਏ ਨੇ ਨਾ, ਉਹਨੂੰ ਦੱਸੂਗਾ ਵੀ ਤੈਨੂੰ ਸ਼ਰਾਬ ਦਾ ਠੇਕਾ ਦੇ ਦਿਆਂਗੇ, ਤੂੰ ਭੁੱਕੀ ਵੇਚ ਲਿਆ ਕਰੀਂ, ਤੈਨੂੰ ਕੋਈ ਸ਼੍ਰੋਮਣੀ ਕਮੇਟੀ ਦਾ ਜਿਹੜਾ ਸਕੂਲ ਹੈ, ਕਾਲਜ ਹੈ ਜਾਂ ਹੌਸਪੀਟਲ, ਉਹ ਠੇਕੇ ਦੇ ਦਿਆਂਗੇ, ਤੂੰ ਆਹ ਕਰ ਲਿਆ ਕਰੀਂ, ਸਾਡੇ ਲਈ ਕੰਮ ਕਰ। ਆਹ ਕਹਿਣਾ ਇਹਨਾਂ ਨੇ, ਹੋਰ ਕੱਖ ਨਹੀਂ ਕਹਿਣਾ। ਇਹ ਤਾਂ ਪੰਜਾਬ ਦੇ ਲੋਕ ਸੋਚਣ ਵੀ ਜਿਹੜਾ ਬੰਦਾ ਹੁਣ ਕਹਿੰਦਾ ਵੀ ਸਾਡੀ ਸਰਕਾਰ ਬਣਾ ਦਿਓ, ਅਸੀਂ ਇੱਦਾਂ ਕਰਾਂਗੇ, ਆਹ ਕਰ, ਪਹਿਲਾਂ ਪੰਜ ਵਾਰੀ ਸਰਕਾਰ ਰਹੀ ਹੈ ਇਹਨਾਂ ਦੀ, ਪਹਿਲਾਂ ਕੀ ਕੀਤਾ ਇਹਨਾਂ ਨੇ? ਹੁਣ ਕੀ ਰਹਿ ਗਿਆ ਜਿਹੜਾ ਹੁਣ ਕਰਨਾ ਚਾਹੁੰਦੇ ਨੇ? ਉਦੋਂ ਕੀ ਨਹੀਂ ਕਰ ਸਕੇ ਜਿਹੜਾ ਹੁਣ ਕਰਨਾ ਚਾਹੁੰਦੇ ਆ? ਕੁਛ ਨਹੀਂ ਕਰਨਾ, ਲੋਕਾਂ ਨੂੰ ਬੇਵਕੂਫ ਬਣਾਉਣਾ। ਜਿਹੜਾ ਬੰਦਾ ਹੜ੍ਹਾਂ ਦੇ ਵਿੱਚ ਸ਼੍ਰੋਮਣੀ ਕਮੇਟੀ ਦੇ ਪੈਸੇ ਵੰਡਦਾ ਹੈ ਤੇ ਪੈਸੇ ਵੰਡਣ ਸਾਰ ਕਹਿੰਦਾ ਸਾਡੀ ਸਰਕਾਰ ਆ ਗਈ, ਕੰਕਰੀਟ ਦੇ ਪੁਲ ਬਣਾ ਦਿਆਂਗੇ, ਬੰਨ੍ਹ ਲਾ ਦਿਆਂਗੇ, ਉਹ ਹੋ ਨਹੀਂ ਸਕਦਾ, ਕਦੇ ਨਹੀਂ ਹੋ ਸਕਦਾ। ਕੋਈ ਵੀ ਸਰਕਾਰ ਨਹੀਂ ਕਰ ਸਕਦੀ, ਤੁਸੀਂ ਇਹਦੀ ਗੱਲ ਛੱਡੋ, ਕੋਈ ਵੀ ਸਰਕਾਰ ਨਹੀਂ ਕਰ ਸਕਦੀ। ਬਸ ਇਹਨਾਂ ਨੇ ਲੋਲੀਪੌਪ ਦੇਣਾ ਹੁੰਦਾ, ਐਂ ਕਰ ਦਿਆਂਗੇ। ਨਾ ਨਾ ਨਾ, ਕੁਛ ਨਹੀਂ ਕਰਨਾ ਇਹਨਾਂ ਨੇ, ਕੁਛ ਨਹੀਂ ਕਰਨਾ। ਇਹ ਘਰੋਂ ਰੱਜੇ ਪੁੱਜੇ ਨੇ, ਲੁੱਟ ਖਸੁੱਟ ਦਾ ਪੈਸਾ ਬਹੁਤ ਹੈ ਇਹਨਾਂ ਕੋਲੇ। ਇਹ ਤਾਂ ਜਿਹੜਾ ਮਾੜਾ ਮੋਟਾ ਪੰਜਾਬ ਬਚਿਆ ਨਾ, ਇਹ ਉਹਨੂੰ ਵੀ ਬਰਬਾਦ ਕਰਨਾ ਚਾਹੁੰਦੇ ਨੇ, ਉਹਨੂੰ ਵੀ ਬਰਬਾਦ ਕਰਨਾ ਚਾਹੁੰਦੇ ਆ, ਹੋਰ ਕੁਛ ਨਹੀਂ। ਉਹ ਇੱਕ ਕੋਈ ਬਜ਼ੁਰਗ ਬੰਦਾ ਵਗ ਗਿਆ ਡਾਕਟਰ ਦੇ ਕੋਲ ਜਾੜ ਕਢਾਉਣ ਵਾਸਤੇ।